ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਨੇਤਾਵਾਂ ਦੇ ਵਿਚਾਰ ਸੁਣੇ, ਤੁਹਾਡੇ ਨਾਲ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਜਾਂ akali dal, BJP ਜਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਅੰਦਰ ਚੰਦ ਪਰਿਵਾਰ ਜਿਹੜੇ ਰਾਜ ਕਰਦੇ ਸੀ, ਚੰਦ ਪਰਿਵਾਰਾਂ ਦੀਆਂ ਪਾਰਟੀਆਂ ਸੀ। Punjab ਦੇ ਅੰਦਰ, ਦੇਸ਼ ਦੇ ਅੰਦਰ ਇੱਕ ਰਾਜਨੀਤਿਕ ਤਬਦੀਲੀ ਆਈ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਉਸ ਤਬਦੀਲੀ ਦੀ ਨੀਂਹ ਰੱਖੀ ਦਿੱਲੀ ਦੇ ਅੰਦਰ। ਦਿੱਲੀ ਦੇ ਅੰਦਰ ਵੀ ਜਦੋਂ 17 ਚੋਂ 67 ਐਮਐਲਏ ਆਏ ਸੀ ਜਾਂ 17 ਚੋਂ 63 ਐਮਐਲਏ ਆਏ ਸੀ, ਉਸ ਸਮੇਂ ਵੀ ਸਾਰੇ ਦੇ ਸਾਰੇ ਐਮਐਲਏ ਆਮ ਘਰਾਂ ਦੇ ਮੁੰਡੇ ਕੁੜੀਆਂ ਸੀ। ਕੋਈ ਯੂਨੀਵਰਸਿਟੀ 'ਚ ਪੜ੍ਹਦਾ ਸੀ, ਕੋਈ ਪੱਤਰਕਾਰ ਸੀ, ਕੋਈ ਸਾਬਕਾ ਫੌਜੀ ਸੀ, ਕੋਈ ਵਕੀਲ ਸੀ। ਇਹ ਨੀਂਹ ਦੇਸ਼ ਦੇ ਅੰਦਰ, ਦੇਸ਼ ਦੀ ਰਾਜਨੀਤੀ ਦੇ ਅੰਦਰ ਆਮ ਆਦਮੀ ਪਾਰਟੀ ਨੇ ਰੱਖੀ। ਔਰ ਉਸ ਤੋਂ ਬਾਅਦ ਕੀ ਹੋਇਆ? Punjab ਦੇ ਅੰਦਰ 2017 ਦੇ ਵਿੱਚ ਪਹਿਲੀ ਵਾਰ ਹੋਇਆ ਕਿ Punjab ਦੀ ਵਿਧਾਨ ਸਭਾ ਦੇ ਅੰਦਰ ਆਮ ਲੋਕਾਂ ਦਾ ਪ੍ਰਵੇਸ਼ ਹੋਇਆ। ਆਮ ਘਰਾਂ ਦੇ ਮੁੰਡੇ ਕੁੜੀਆਂ, ਜਿਨ੍ਹਾਂ 'ਚ ਪੱਤਰਕਾਰ, ਡਾਕਟਰ, ਵਕੀਲ, ਪ੍ਰੋਫੈਸਰ, ਰਿਟਾਇਰਡ ਮੁਲਾਜ਼ਮ ਔਰ ਪੁਲਿਸ ਦੇ ਅਧਿਕਾਰੀ, ਉਹ ਪਹਿਲੀ ਵਾਰ Punjab ਦੀ ਵਿਧਾਨ ਸਭਾ 'ਚ ਪਹੁੰਚੇ। ਔਰ ਵਿਰੋਧੀ ਧਿਰ ਦਾ ਰੋਲ ਨਿਭਾਉਣ ਦੀ ਜ਼ਿੰਮੇਵਾਰੀ Punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਲਾਈ ਔਰ ਰੋਲ ਜਿਹੜਾ ਬਾਖੂਬੀ ਨਿਭਾਇਆ। Punjab ਦੇ ਲੋਕਾਂ ਨੂੰ ਯਕੀਨ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ Punjab ਦਾ ਸੁਧਾਰ ਕਰਨਗੇ। ਔਰ 2022 ਦੇ ਅੰਦਰ Punjab ਦੇ ਲੋਕਾਂ ਨੇ ਕ੍ਰਾਂਤੀਕਾਰੀ ਕਦਮ ਚੁੱਕੇ, ਆਮ ਘਰਾਂ 'ਚ ਪੈਦਾ ਹੋਏ ਮੁੰਡੇ ਕੁੜੀਆਂ ਨੂੰ ਦੁਬਾਰਾ Punjab ਦੀ ਵਿਧਾਨ ਸਭਾ 'ਚ ਭੇਜਿਆ ਔਰ ਗਿਣਤੀ ਵੱਧ ਕੇ 92 ਹੋ ਗਈ ਔਰ ਡਿਊਰਿੰਗ ਦੀ 4 ਸਾਲ ਤਿੰਨ ਹੋਰ ਵੱਧ ਕੇ 95 ਹੋ ਗਈ। ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਦਾ ਕਾਫਲਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈਗਾ ਔਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇਗੀਆਂ, ਚਾਹੇ ਉਹ ਕਾਂਗਰਸ ਆ, ਚਾਹੇ BJP ਆ, akali dal ਆ, ਉਹ ਕੋਈ ਨਾ ਕੋਈ ਸ਼ੜਯੰਤਰ ਰਚਦੀਆਂ ਰਹਿੰਦੀਆਂ ਨੇਗੀਆਂ। Punjab ਦੇ ਵਿੱਚ ਜਾਤੀ ਦੇ ਨਾਂ ਤੇ ਕਦੇ ਹਿੰਸਾ ਨਹੀਂ ਫੈਲਾਈ ਜਾ ਸਕਦੀ। Punjab ਗੁਰੂਆਂ ਪੀਰਾਂ ਦੀ ਧਰਤੀ ਆ। ਅੱਜ Punjab ਦੇ ਅੰਦਰ ਇੱਕ ਰਿਕਸ਼ਾ ਚਲਾਉਣ ਵਾਲਾ ਵੀ ਆਈਏਐਸ ਬਣ ਸਕਦਾ ਹੈਗਾ। Punjab ਦੇ ਅੰਦਰ ਇੱਕ ਬੈਂਡ ਬਾਜਾ ਵਜਾਉਣ ਵਾਲਾ ਵਿਅਕਤੀ ਵੀ Punjab ਦੀ ਕੈਬਨਿਟ ਦਾ ਸ਼ਿੰਗਾਰ ਬਣ ਸਕਦਾ ਹੈਗਾ। ਇਹ ਆਮ ਆਦਮੀ ਪਾਰਟੀ ਆ।
ਕਿਉਂਕਿ ਮੈਂ ਇਸ ਮੇਰੇ ਭਰਾ ਦੀ, ਇਹਦੀ ਫੈਮਿਲੀ ਦੀ, ਇਹਦੇ ਭਰਾਵਾਂ ਦੀ, ਇਹਦੇ ਚਾਚੇ ਤਾਇਆਂ ਦੀ, ਸਭ ਦੀ ਇਸ ਗੱਲੋਂ ਤਾਰੀਫ ਕਰਦਾਗਾ ਕਿ ਇਹਨੂੰ ਉਹਨਾਂ ਨੇ ਪੜ੍ਹਨ ਦਾ ਮੌਕਾ ਦਿੱਤਾ। ਇਹਨੇ ਪੜ੍ਹਾਈ ਕੀਤੀ ਔਰ Punjab ਦਾ ਸਿਵਲ ਸਰਵਿਸ ਦਾ ਐਗਜ਼ਾਮ ਪਾਸ ਕੀਤਾ। ਔਰ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦਾ, ਮੈਂ raja warring ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਤਾਂ ਦੂਰ ਦੀ ਗੱਲ, ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਉਹ ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਤੁਸੀਂ ਕੁਆਲੀਫਾਈ ਕਰਦੇ ਹੋ ਕਿ ਤੁਸੀਂ ਐਗਜ਼ਾਮ 'ਚ ਵੀ ਬੈਠ ਸਕਦੇ ਹੋ? ਬਹੁਤ ਸਾਰੇ ਕਾਂਗਰਸ ਦੇ ਲੀਡਰ ਸਾਹਮਣੇ ਪੱਤਰਕਾਰ ਭਰਾ ਖੜੇ ਨੇਗੇ, ਥੋੜਾ ਧਿਆਨ ਦੇਣਗੇ, ਜਿਹੜੇ ਪਲੱਸ 2 ਪਾਸ ਨੇਗੇ। ਮੈਂ ਪਲੱਸ 2 ਦੇ ਅਗੇਂਸਟ ਨਹੀਂ ਹੈਗਾ। ਮੈਂ ਕਹਿਣਾ ਚਾਹੁੰਦਾਗਾ ਕਿ ਇਸ ਵਿਅਕਤੀ ਨੇ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਿਆ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਗਏ ਔਰ ਮਿਹਨਤ ਕਰਕੇ ਪੀਸੀਐਸ ਦਾ ਐਗਜ਼ਾਮ ਪਾਸ ਕੀਤਾ। ਔਰ ਦਿਲ ਦੇ ਅੰਦਰ, ਦਿਮਾਗ ਦੇ ਅੰਦਰ ਇੱਕੋ ਹੀ ਗੱਲ ਸੀ ਕਿ ਸਮਾਜ ਦੀ ਸੇਵਾ ਕਰਨੀ ਆ, ਸਮਾਜ ਕਿਵੇਂ ਅੱਗੇ ਵਧੇ। ਇਹਨਾਂ ਨੇ ਰਾਜਨੀਤੀ ਨੂੰ ਚੁਣਿਆ ਔਰ ਤਲਾਸ਼ ਕਿਹਦੀ ਕੀਤੀ? ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਮੈਂਬਰ ਬਣ ਕੇ 2017 ਚ ਇਲੈਕਸ਼ਨ ਲੜੀ, 2022 ਚ ਜਦੋਂ ਦੁਬਾਰਾ ਇਲੈਕਸ਼ਨ ਲੜੀ ਤਾਂ Punjab ਦੀ ਅਸੈਂਬਲੀ ਚ ਆਏ। ਇਹਨਾਂ ਦੀ ਪਰਿਵਾਰ ਦੀ ਰਾਜਨੀਤੀ ਜਿਹੜੀ ਆ, ਉਹ ਟੁੱਟਦੀ ਜਾ ਰਹੀ ਆ। ਇਹ ਤਾਂ ਆਪਣੇ ਪਰਿਵਾਰ ਨੂੰ ਲੜਾਉਂਦੇ ਨੇਗੇ। ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਆਪਣੀ ਧਰਮ ਪਤਨੀ ਨੂੰ ਐਮਐਲਏ ਬਣਾਇਆ, ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਭਰਾ ਨੂੰ ਐਮਐਲਏ ਬਣਾਇਆ, raja warring ਨੇ ਆਪਣੀ ਘਰਵਾਲੀ ਨੂੰ ਟਿਕਟ ਦਿੱਤੀ। ਔਰ ਇਸੇ ਤਰ੍ਹਾਂ ਕਾਂਗਰਸ ਪਾਰਟੀ 'ਚ ਕੈਪਟਨ ਸਾਹਿਬ ਜਦੋਂ ਹੁੰਦੇ ਸੀ, ਉਹਨਾਂ ਨੇ ਆਪਣੇ ਬੇਟੇ ਨੂੰ ਟਿਕਟ ਦਿੱਤੀ, ਆਪਣੀ ਧਰਮ ਪਤਨੀ ਨੂੰ ਮੈਂਬਰ ਪਾਰਲੀਮੈਂਟ ਬਣਾਇਆ। Sukhbir Singh Badal ਦਾ ਪੂਰਾ ਕੋੜਮਾ, ਜੇ ਆਪਾਂ ਕਹਿ ਲਈਏ ਪੂਰਾ ਪਰਿਵਾਰ, ਜੀਜੇ, ਚਾਚੇ, ਤਾਏ, ਸਾਲੇ, ਸਾਰੇ ਹੀ Punjab ਦੀ ਕੈਬਨਿਟ ਦੇ ਮੰਤਰੀ ਬਣੇ। ਔਰ ਅੱਜ ਜੇ ਆਮ ਘਰਾਂ ਚੋਂ ਆ ਕੇ ਉੱਠ ਕੇ Punjab ਦੀ ਅਸੈਂਬਲੀ 'ਚ ਪਹੁੰਚ ਗਏ ਔਰ ਐਮਐਲਏ ਬਣ ਗਏ, ਮੰਤਰੀ ਬਣ ਗਏ, ਤਾਂ ਇਹਨਾਂ ਦੇ ਹਜਮ ਨਹੀਂ ਆ ਰਿਹਾ ਭਰਾਵੋ। ਕਦੇ ਕਹਿੰਦੇ ਨੇ ਇਹ ਮੋਬਾਈਲ ਠੀਕ ਕਰਦਾ ਸੀ, ਕਦੇ ਕਹਿੰਦੇ ਨੇ ਇਹ ਬੈਂਡ ਬਾਜਾ ਵਜਾਉਂਦਾ ਸੀਗਾ। ਇਹ ਭਾਈ, ਇਹਨਾਂ ਬੈਂਡ ਬਾਜੇ ਵਾਲਿਆਂ ਨੇ ਦੁਬਾਰਾ ਫੇਰ 2027 ਤੁਹਾਡਾ ਬੈਂਡ ਬਾਜਾ ਵਜਾਉਣਾਗਾ ਔਰ ਤੁਹਾਨੂੰ ਹਰਾਉਣਾ ਬੁਰੀ ਤਰ੍ਹਾਂ। ਕਿਸ ਤਰ੍ਹਾਂ raja warring ਸਾਡੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੀ ਬੇਇੱਜ਼ਤੀ ਕਰਦਾਗਾ, ਕਿਸ ਤਰ੍ਹਾਂ ਉਹਦੇ ਪਰਿਵਾਰ ਦਾ ਅਪਮਾਨ ਕਰਦਾਗਾ, ਕਿਸ ਤਰ੍ਹਾਂ ਜਾਤੀ ਸੂਚਕ ਸ਼ਬਦ ਬੋਲਦਾਗਾ, ਕਿਸ ਤਰ੍ਹਾਂ ਰੰਗ ਭੇਦ ਦੀ ਨਸਲ ਦੀ ਰਾਜਨੀਤੀ ਕਰਦਾਗਾ, ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਆਪਣੇ ਨੇਤਾ ਨੂੰ, ਆਪਣੀ ਪਾਰਟੀ ਦੇ ਨੇਤਾ ਨੂੰ ਦੇਸੀ ਟੱਟੂ ਦੱਸਦਾਗਾ।
ਇਹ ਇਹਨਾਂ ਦੀ ਮਾਨਸਿਕਤਾ ਗਈ, ਇਹਨਾਂ ਦੇ ਦਿਮਾਗ ਦੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆਗਾ ਕਿ ਆਮ ਲੋਕ ਅੱਗੇ ਨਹੀਂ ਆ ਸਕਦੇ। ਪਰ ਲੇਕਿਨ ਇਸ ਦੇਸ਼ ਦੇ ਸੰਵਿਧਾਨ ਨੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਰੇ ਲੋਕਾਂ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਸਭ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਉਹ ਬਰਾਬਰਤਾ ਦੇ ਹੱਕ ਦੇ ਕਾਰਨ ਹੀ ਆ ਜਿਹੜੇ ਖੜੇ ਨੇ ਨਾ ਜਾਂ ਬੈਠੇ ਨੇਗੇ, ਇਹ ਤਾਂ ਹੀ ਬਰਾਬਰਤਾ ਦੇ ਹੱਕ ਕਰਕੇ ਇੱਥੇ ਪਹੁੰਚੇ ਨੇਗੇ। ਜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕਿਹਾ ਸੀਗਾ, ਪੜੋ, ਜੁੜੋ, ਸੰਘਰਸ਼ ਕਰੋ, ਜੇ ਉਸ ਥਿਉਰੀ ਤੇ ਚੱਲਦੇ ਹੋਏ ਲੋਕ ਇੱਥੇ ਆਏ ਨੇਗੇ, ਆ Punjab ਵਿਧਾਨ ਸਭਾ ਚ ਆਏ ਨੇਗੇ, ਇਹ ਹਜਮ ਨਹੀਂ ਹੋ ਰਹੇ। ਭਰਾਵੋ, ਤਿਆਰ ਹੋ ਜਾਓ, 2027 ਚ ਐਸਾ ਸਬਕ ਸਿਖਾਉਣਾਗਾ ਇਹਨਾਂ ਨੂੰ, ਐਸਾ ਸਬਕ ਸਿਖਾਉਣਾਗਾ ਕਿ ਇਹਨਾਂ ਦੀਆਂ ਸੱਤ ਪੀੜ੍ਹੀਆਂ ਯਾਦ ਰੱਖਣ। Punjab ਦੇ ਅੰਦਰੋਂ ਪਰਿਵਾਰ ਦੀ ਰਾਜਨੀਤੀ, ਜਿਹੜੀ ਪਰਿਵਾਰਵਾਦ ਦੀ ਰਾਜਨੀਤੀ ਆ, ਉਹ ਤੁਸੀਂ ਲੋਕਾਂ ਨੇ ਖਤਮ ਕੀਤੀ ਆ। ਜੇ ਅੱਜ ਬਾਦਲ ਪਰਿਵਾਰ Punjab ਦੀ ਰਾਜਨੀਤੀ ਚੋਂ ਖਤਮ ਹੋਇਆਗਾ, ਉਹ ਤਾਂ ਹੀ ਹੋਇਆਗਾ ਜੇ ਤੁਸੀਂ ਲੋਕ ਅੱਗੇ ਆਏ। ਜੇ ਅੱਜ ਕੈਪਟਨ ਪਰਿਵਾਰ Punjab ਦੀ ਰਾਜਨੀਤੀ ਤੋਂ ਦੂਰ ਹੋਇਆਗਾ, ਤੁਹਾਡੇ ਕਰਕੇ ਹੋਇਆਗਾ। ਨਹੀਂ ਤਾਂ ਚੰਦ ਪਰਿਵਾਰਾਂ ਨੇ ਬਾਰੀਆਂ ਬੰਨੀਆਂ ਸੀ, ਇੱਕ 5 ਸਾਲ ਤੇਰੇ, 5 ਸਾਲ ਮੇਰੇ। ਅੱਜ ਉਹ ਤੀਜੇ ਆਏ, ਝਾੜੂ ਫੇਰਤਾ Punjab 'ਚ, Punjab ਦੇ ਲੋਕਾਂ ਨੇ। ਸੋ ਮੈਂ ਜ਼ਿਆਦਾ ਸਮਾਂ ਨਹੀਂ।
ਤੁਹਾਨੂੰ ਜ਼ੀਰਕਪੁਰ ਦੀ ਇੱਕ ਐਗਜ਼ਾਮਪਲ ਦੱਸਦਾ, ਵਾਰਡ ਨੰਬਰ 30 ਦੇ ਵਿੱਚ ਹੁਣ ਜਦੋਂ ਐਸਸੀ ਸੀਟ ਐਸਸੀ ਭਾਈਚਾਰੇ ਵਾਸਤੇ ਰਿਜ਼ਰਵ ਹੋਈ, ਇਹਨਾਂ ਨੇ ਕੀ ਕਰਿਆ? ਜਾ ਕੇ ਹਾਈ ਕੋਰਟ ਨੂੰ ਅਪਰੋਚ ਕਰ ਲਈ ਜਾ ਕੇ ਕਿ ਉਹਨਾਂ ਨੂੰ ਇਹ ਸੀਟ ਨਹੀਂ ਦੇਣੀ, ਜਨਰਲ ਹੀ ਰੱਖੋ।
ਦੇਖੋ, ਭਰਾ ਕਹਿ ਰਿਹਾ ਕਿ ਕੋਈ ਸੀਟ ਰਿਜ਼ਰਵ ਹੋ ਗਈ ਔਰ ਕਾਂਗਰਸ ਪਾਰਟੀ ਜਿਹੜੀ ਆ ਉਹਦੇ ਖਿਲਾਫ ਹਾਈ ਕੋਰਟ ਜਾ ਖੜੀ। ਇਹ ਕਾਂਗਰਸ ਪਾਰਟੀ ਦਾ ਦਲਿਤ ਵਿਰੋਧੀ ਚਿਹਰਾ Punjab ਦੇ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ ਕਿ ਕਈ ਵਾਰ ਦਲਿਤਾਂ ਦੇ ਨਾਂ ਉੱਤੇ, ਕਈ ਵਾਰ ਗਰੀਬ ਲੋਕਾਂ ਦੇ ਨਾਂ ਦੇ ਉੱਤੇ ਵੋਟਾਂ ਲੈ ਕੇ ਸਰਕਾਰ ਬਣਾ ਕੇ 5 ਸਾਲਾਂ ਦੀ ਬਾਤ ਨਹੀਂ ਪੁੱਛੀ। ਪਰ Punjab ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ, ਅਰਵਿੰਦ ਕੇਜਰੀਵਾਲ ਜੀ ਨੇ Punjab ਦੇ ਅੰਦਰ ਸਰਕਾਰ ਬਣਾਈ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਤਾਂ ਅੱਜ Punjab ਦੀ ਕੈਬਨਿਟ ਦੇ ਅੰਦਰ ਸਭ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ 6 ਜਿਹੜੇ ਨੌਜਵਾਨ ਨੇ ਉਹ Punjab ਦੇ ਗਰੀਬ ਘਰਾਂ ਦੇ ਦਲਿਤ ਵਰਗ ਚੋਂ ਆਉਂਦੇ ਨੇ। 6 ਮੈਂਬਰ ਅੱਜ ਕੈਬਨਿਟ ਦਾ ਸ਼ਿੰਗਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਇਹ ਮਾਨ ਸਨਮਾਨ, ਇਹ ਜਿਹੜਾ ਰੁਤਬਾ ਸਮਾਜ ਦੇ ਅੰਦਰ ਕਿਹਨੇ ਦਿੱਤਾ? ਆਮ ਆਦਮੀ ਪਾਰਟੀ ਨੇ ਦਿੱਤਾ। ਨਹੀਂ ਤਾਂ ਭਰਾਵੋ, ਤਿੰਨ ਕੁ ਇਹਨਾਂ ਦੇ ਬੰਦੇ ਹੁੰਦੇ ਸੀਗੇ, ਉਹਨਾਂ ਬੰਦਿਆਂ ਨੂੰ ਕਿਸੇ ਨੂੰ ਸਮਾਜਿਕ ਸਿੱਖਿਆ ਦਾ, ਸੋਸ਼ਲ ਸਿਕਿਉਰਿਟੀ ਦਾ ਮਿਨਿਸਟਰ ਬਣਾਤਾ, ਕਿਸੇ ਨੂੰ ਵਜ਼ੀਫਾ ਖਾਣ ਲਈ ਮਿਨਿਸਟਰ ਬਣਾਤਾ। ਮੈਂ ਨਹੀਂ ਕਹਿਣਾ ਚਾਹੁੰਦਾ ਕਿਸੇ ਦਾ ਨਾਮ ਲੈ ਕੇ, ਕਾਂਗਰਸ ਪਾਰਟੀ ਦੇ ਵਿੱਚ ਵੀ ਬਹੁਤ ਸਾਰੇ ਐਸੇ ਲੀਡਰ ਹੋਏ ਨੇ ਕਿ ਜਿਹੜੇ ਗਰੀਬੀ ਚੋਂ ਉੱਠੇ ਸੀਗੇ।
ਪਰ ਲੇਕਿਨ ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਆਮ ਲੋਕਾਂ ਦੀ ਤਰਜਮਾਨੀ ਕੀਤੀ ਆ, ਹਮੇਸ਼ਾ ਹੀ ਦੱਬੇ ਕੁਚਲੇ ਲੋਕਾਂ ਨੂੰ ਅੱਗੇ ਲੈ ਕੇ ਜਾਣ ਦੀ ਰਾਜਨੀਤੀ ਕੀਤੀ ਆ। ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਫੈਸਲਾ ਕੀਤਾ, ਤੁਹਾਨੂੰ ਯਾਦ ਆ ਸਾਰਿਆਂ ਨੂੰ, ਕਿ ਹਰੇਕ ਦਫ਼ਤਰ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਨਹੀਂ ਹੈਗੀ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਆ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਆ। ਅਸੀਂ ਤਾਂ ਉਹਨਾਂ ਦੀ ਵਿਚਾਰਧਾਰਾ ਤੇ ਚੱਲਣ ਵਾਲੇ ਲੋਕ ਆਗੇ ਭਰਾਵੋ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਹੁਣ ਆਪਾਂ ਸਾਰਿਆਂ ਨੇ ਸ਼ਾਂਤਮਈ ਰਹਿ ਕੇ ਪ੍ਰੋਟੈਸਟ ਕਰਨਾਗਾ। ਅੱਜ ਦਾ ਸਿੰਬੋਲਿਕ ਪ੍ਰੋਟੈਸਟ ਆ, ਆਰਾਮ ਨਾਲ ਖੜੇ ਹੋ ਕੇ ਜਾਣਾਗਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਬਿਲਕੁਲ ਸ਼ਾਂਤਮਈ ਪ੍ਰੋਟੈਸਟ ਹੋਊਗਾ। ਆਪਾਂ ਪ੍ਰਤਾਪ ਸਿੰਘ ਬਾਜਵਾ ਦੇ ਘਰ ਤੱਕ ਜਾਣਾਗਾ, ਉਹਦਾ ਘਰ ਘੇਰਨਾਗਾ, ਤਾਂ ਕਿ Punjab ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਐਡੇ ਵੱਡੇ ਮਹਿਲ ਦੇ ਅੰਦਰ ਇੱਕ ਦਲਿਤ ਵਿਰੋਧੀ ਵਿਅਕਤੀ ਰਹਿੰਦਾਗਾ। ਜਿਹੜਾ ਕਰੋੜਾਂ ਰੁਪਈਆ ਉਹਨਾਂ ਨੇ ਕਰੋੜਾਂ ਰੁਪਈਆ ਲਾ ਕੇ ਮਹਿਲ ਬਣਾਏ ਨੇ ਨਾ, ਉਹ ਦੱਸਣਾ ਚਾਹੁੰਦਾ ਕਿ ਇਸ ਕਰੋੜਾਂ ਰੁਪਏ ਦੇ ਮਹਿਲ ਦੇ ਅੰਦਰ ਦਲਿਤ ਵਿਰੋਧੀ ਮਾਨਸਿਕਤਾ ਰਹਿੰਦੀ ਆ। ਉਹਦਾ ਉਹ ਖੁਲਾਸਾ ਆਪਾਂ ਉੱਥੇ ਜਾ ਕੇ ਕਰਨਾਗਾ ਉਹਦੇ ਦਰਵਾਜ਼ੇ ਦੇ ਅੱਗੇ ਕਿ ਇਸ ਘਰ ਦੇ ਅੰਦਰ ਦਲਿਤ ਵਿਰੋਧੀ ਜਿਹੜੀ ਆਤਮਾ ਰਹਿੰਦੀ ਹੈਗੀ, ਦਲਿਤ ਵਿਰੋਧੀ ਮਾਨਸਿਕਤਾ ਰਹਿੰਦੀ ਹੈਗੀ। ਆਪਾਂ ਇਹ Punjab ਦੇ ਲੋਕਾਂ ਨੂੰ ਦੱਸਣਾਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਮੈਂ ਸਾਰੇ ਕੈਬਨਿਟ ਦੇ ਮੰਤਰੀ ਸਾਹਿਬਾਨ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਸਾਰੇ ਜਾਣੇ ਅੱਗੇ ਹੋ ਜਾਓ, ਸਾਰੇ ਐਮਐਲਏ ਸਾਹਿਬਾਨ ਨੂੰ ਪਿੱਛੇ ਪਿੱਛੇ, ਸਾਰੇ ਵਲੰਟੀਅਰ ਸਾਥੀ, ਸਾਰੇ ਅਹੁਦੇਦਾਰ ਪਿੱਛੇ ਪਿੱਛੇ ਰਹਿਣ। ਬਿਲਕੁਲ ਡਿਸਪਲਿਨ ਦੇ ਅੰਦਰ ਜਿਹੜਾ ਹੈਗਾ ਆਪਾਂ ਨੇ ਮਾਰਚ ਕਰਨਾਗਾ ਔਰ ਘਰ ਤੱਕ ਜਾਣਾਗਾ, ਕਿਸੇ ਨੇ ਵੀ ਜਿਹੜਾ ਉਹ ਨਹੀਂ ਕਰਨੀ। ਸੋ ਬੈਂਡਬਾਜੀ ਵਾਲੇ ਅੱਗੇ ਚੱਲਣਗੇ। ਸੋ ਬਹੁਤ ਬਹੁਤ ਤੁਸੀਂ ਆਏ, ਸਾਡਾ ਹੌਸਲਾ ਵਧਾਇਆ ਔਰ ਖਾਸ ਕਰਕੇ ਮੇਰੇ ਭਰਾ ਹਰਭਜਨ ਸਿੰਘ ਜੀ ਨੂੰ ਹੌਸਲਾ ਦਿੱਤਾ। ਮੈਨੂੰ ਪੂਰਨ ਆਸ ਆ ਕਿ 2027 ਚ ਮੇਰਾ ਭਰਾ ਦੂਜੀ ਵਾਰ Punjab ਵਿਧਾਨ ਸਭਾ ਦਾ ਮੈਂਬਰ ਬਣੂਗਾ ਔਰ ਪਹਿਲੇ ਨਾਲੋਂ ਵੱਡੇ ਮਾਰਜਨ ਜਿੱਤ ਕੇ ਆਊਗਾ, ਕਿਉਂਕਿ ਇਸ ਇਲਾਕੇ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਕਾਂਗਰਸ ਪਾਰਟੀ ਆ, ਉਹ ਕਿੰਨੀ ਮਾੜੀ ਪਾਰਟੀ ਆ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।